Faridkot ਸ਼ਹਿਰ ਤੋਂ ਇੱਕ ਵਾਰ ਫੇਰ ਚੋਰੀ ਦੀ ਵੱਡੀ ਖਬਰ ਸਾਹਮਣੇ ਆਈ ਹੈ। ਇੱਕ ਮਹੀਨੇ ਦੀ ਸ਼ਾਂਤੀ ਤੋਂ ਬਾਅਦ ਹੁਣ ਮੁੜ ਚੋਰ ਸਰਗਰਮ ਹੋ ਗਏ ਹਨ। ਪਿਛਲੀ ਰਾਤ ਹਰਿੰਦਰਾ ਨਗਰ ਵਿੱਚ ਸਥਿਤ ਇੱਕ ਸਪੇਅਰ ਪਾਰਟਸ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰਾਂ ਨੇ ਦੁਕਾਨ ਦੇ ਦੋਵੇਂ ਸ਼ਟਰ ਤੋੜ ਕੇ ਅੰਦਰ ਦਾਖਲ ਹੋ ਕੇ ਗੱਲਾ ਤੋੜਿਆ ਅਤੇ ਅੰਦਰ ਪਿਆ ਨਕਦ ਰਕਮ ਚੱਕ ਕੇ ਫਰਾਰ ਹੋ ਗਏ। ਦੱਸ ਦਈਏ ਕਿ ਹਾਲਾਤਾਂ ਨੂੰ ਦੇਖਦੇ ਹੋਏ ਦੁਕਾਨ ਮਾਲਕ ਨੂੰ ਤੁਰੰਤ ਫੋਨ ਤੇ ਸੂਚਨਾ ਦਿੱਤੀ ਗਈ। ਮੌਕੇ ਤੇ ਪਹੁੰਚੇ ਦੁਕਾਨ ਮਾਲਕ ਸੁਰੇਸ਼ ਗੋਇਲ ਨੇ ਦੱਸਿਆ ਕਿ ਚੋਰ ਲਗਭਗ 10,000 ਰੁਪਏ ਦੀ ਨਕਦੀ ਲੈ ਗਏ ਹਨ ਅਤੇ ਹੋਰ ਨੁਕਸਾਨ ਦੀ ਜਾਂਚ ਜਾਰੀ ਹੈ। ਉਹਨਾਂ ਹੈਰਾਨੀ ਜ਼ਾਹਿਰ ਕਰਦਿਆਂ ਕਿਹਾ ਕਿ ਇਹ ਮੁੱਖ ਸੜਕ ਹੈ, ਜਿੱਥੇ ਹਮੇਸ਼ਾ ਰੌਲਾ ਰਹਿੰਦਾ ਹੈ ਅਤੇ ਇਸੇ ਇਲਾਕੇ ਵਿੱਚ ਪੁਲਿਸ ਲਾਈਨ, SSP ਰਿਹਾਇਸ਼, DC ਰਿਹਾਇਸ਼ ਅਤੇ ਥਾਣਾ ਸਦਰ ਵੀ ਸਿਰਫ ਕੁਝ ਕਦਮਾਂ ਤੇ ਹੀ ਹਨ। ਇਸ ਦੇ ਬਾਵਜੂਦ ਚੋਰੀ ਦਾ ਹੋਣਾ ਸੁਰੱਖਿਆ ਪ੍ਰਬੰਧਕਾਂ ਤੇ ਵੱਡਾ ਸਵਾਲ ਖੜ੍ਹਾ ਕਰਦਾ ਹੈ। ਸੂਚਨਾ ਮਿਲਣ ਤੇ PCR team ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਇੱਕ ਗੱਲਾ ਤੋੜਿਆ ਗਿਆ ਹੈ, ਗੱਲੇ ਚੋਂ 10,000 ਰੁਪਏ ਗਾਇਬ ਹੈ, ਜਿਹੜੇ ਛੋਟੇ ਨੋਟ ਸੀ 10 ਦੇ, 20 ਦੇ, 50 ਦੇ, 100 ਦੇ। ਇਹ ਮੈਨੂੰ ਹੈਰਾਨੀ ਦੀ ਗੱਲ ਹੈ, ਸ਼ਹਿਰ ਦੇ ਵਿੱਚ ਅਸੀਂ ਉਸ ਰੋਡ ਤੇ ਸਾਡੀ ਦੁਕਾਨ ਹੈ ਜਿੱਥੇ ਸਾਰੀ ਐਡਮਿਨਿਸਟ੍ਰੇਸ਼ਨ, ਪੁਲਿਸ ਲਾਈਨਸ, ਸਾਰਿਆਂ ਦੇ ਦਫ਼ਤਰ ਘਰ ਹੈਗੇ ਆ ਔਰ ਇੱਥੋਂ ਦੀ ਕਿਸੇ ਚੋਰੀ ਹੋਣਾ ਇੱਕ ਬੜਾ ਅਜੀਬ ਗੱਲ ਹੈ। ਜੇ ਇੱਥੇ ਚੋਰੀ ਹੁੰਦੀ ਹੈ ਤਾਂ ਸਾਡੇ ਲਈ ਹੈਰਾਨੀ ਦੀ ਗੱਲ ਹੈ, ਕਿਉਂਕਿ ਸਾਰੀ ਰਾਤ ਇੱਥੇ ਟ੍ਰੈਫਿਕ ਚੱਲਦਾ ਹੈ, ਸਾਰੀ ਰਾਤ ਇੱਥੇ ਪੁਲਿਸ ਵਾਲੇ ਘੁੰਮਦਾ, ਪਰ ਉਸ ਦੇ ਬਾਵਜੂਦ ਇਹ ਸ਼ਟਰ ਤੋੜ ਕੇ ਦੁਕਾਨ 'ਚ ਚੋਰੀ ਕੀਤੀ ਹੈ। ਪਰ ਪੈਸੇ ਦੇ ਇਲਾਵਾ ਇੱਥੇ ਹੋਰ ਕੋਈ ਚੀਜ਼ ਨਹੀਂ ਹਿਲਾਈ।
ਦੋਨੋਂ ਸ਼ਟਰ ਦੁਕਾਨ ਦੇ ਤੋੜੇ ਗਏ?
ਦੋਨੇ ਸ਼ਟਰ ਤੋੜ ਗਿਆ। ਇੱਕ ਸ਼ਟਰ ਤੋੜਿਆ, ਉਸ ਦੇ ਅੱਗੇ ਸ਼ੀਸ਼ਾ ਲੱਗਿਆ ਸੀ, ਉਸ ਨੂੰ ਅੰਦਰ ਨਹੀਂ ਜਾ ਸਕਦੇ ਸੀ। ਫਿਰ ਉਹਨਾਂ ਦੂਸਰਾ ਸ਼ਟਰ ਤੋੜਿਆ, ਅੰਦਾਜ਼ਾ ਹੈ, ਤੇ ਅੰਦਰ ਗਏ ਤੇ ਗੱਲਾ ਤੋੜਿਆ।
ਕਾਫੀ ਟਾਈਮ ਇਹਨਾਂ ਮਤਲਬ ਲਗਾਇਆ ਹੋਣਾ ਉਹਨਾਂ ਨੇ, ਕਿਉਂਕਿ ਅਗਰ ਇੱਕ ਸ਼ਟਰ ਤੇ
ਬਹੁਤ ਟਾਈਮ ਲੱਗਿਆ ਕਿਉਂਕਿ ਸ਼ਟਰ ਕਾਫੀ ਭਾਰਿਆ ਹੈ, ਬੜੀ ਮੁਸ਼ਕਲ ਨਾਲ ਸਾਡੇ ਬੜੀ ਖੁੱਲੇ ਹੈਗੇ ਹੈ।
ਠੀਕ ਹੈ, ਜਿਵੇਂ ਇੱਕ ਪਹਿਲਾਂ ਤੋੜਿਆ, ਉਸ ਤੇ ਵੀ ਕਾਫੀ ਟਾਈਮ ਲਾਇਆ ਹੋਣਾ।
ਬਿਲਕੁਲ ਟਾਈਮ ਲੱਗਿਆ ਹੋਊਗਾ।
ਦੂਜੇ ਤੇ ਫਿਰ
ਦੂਜੇ ਦੇ ਫਿਰ ਟਾਈਮ ਲੱਗਿਆ ਗਿਆ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਉਸ ਪ੍ਰਸ਼ਾਸਨ ਤੋਂ ਕਿ ਇਸ ਚੋਰੀ ਨੂੰ ਦੇਖ ਕੇ ਕੱਲਾ ਸਾਡੇ ਨਹੀਂ, ਸ਼ਹਿਰ 'ਚ ਹੋ ਰਹੀਆਂ ਵਾਰਦਾਤਾਂ ਨੂੰ ਧਿਆਨ ਰੱਖ ਕੇ ਇਸ ਦੀ ਬਚਤ ਕੀਤੀ ਜਾਵੇ ਤਾਂ ਜੋ ਸ਼ਹਿਰ ਦੀ ਸ਼ਹਿਰ ਆਮ ਸ਼ਹਿਰੀ ਸੁੱਖ ਦਾ ਜੀਵਨ ਜੀ ਸਕੇ।